ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਹਫ਼ਤੇ 10 ਬੱਚਿਆਂ ਨੂੰ ਦਿੱਤੇ ਸੀ ਸਾਈਕਲ ਤੇ ਸੱਤ ਬੱਚੀਆਂ ਰਹਿ ਗਈਆਂ ਸੀਗੀਆਂ, ਕਿਉਂਕਿ ਉਹਨਾਂ ਨੂੰ ਜਾਚ ਨਹੀਂ ਸੀ, ਨਾਲੇ ਥੋੜ੍ਹਾ ਟਾਈਮ ਚਾਹੀਦਾ ਹੁੰਦਾ ਇਸ ਕੰਮ ਲਈ। ਅੱਜ ਉਹਨਾਂ ਸੱਤ ਬੱਚੀਆਂ ਨੂੰ ਵੀ ਸਾਈਕਲ ਦਿੱਤੇ ਆ। 17 ਦੀਆਂ 17 ਬੱਚੀਆਂ ਦੇ ਕੰਪਲੀਟ ਹੋ ਗਏ ਸਾਈਕਲ ਅੱਜ। ਤੇ ਮੈਂ ਆਸ ਕਰਾਂਗਾ ਇਹਨਾਂ 17 ਬੱਚਿਆਂ ਨੂੰ ਜਿਹੜੀਆਂ ਤੁਰ ਕੇ ਜਾਂਦੀਆਂ ਸੀ, ਪੜ੍ਹਨ 'ਚ ਆਪਣਾ ਵਧੀਆ ਵਿਖਾਉਣ, ਠੀਕ ਹੈ। ਤੇ ਅਸੀਂ ਗਾਂਹ ਤੋਂ ਵੀ ਜਿਹੜੇ ਹੋਰ ਉਪਰਾਲੇ ਜਿਹੜੇ ਕਰਨੇ ਆ, ਉਹ ਸੰਗਤ ਦੇ ਸਹਿਯੋਗ ਨਾਲ ਹੀ ਕਰਾਂਗੇ। ਤੇ ਦੂਸਰੇ ਸਕੂਲਾਂ ਨੂੰ ਜਿਹੜੇ ਬੱਚੇ ਜਾਂਦੇ ਆ, ਮੰਨ ਲਓ ਧਾਰੜ ਨੂੰ ਜਾਂਦੇ ਆ ਕੁਛ, ਜੇ ਵਾਹਿਗੁਰੂ ਨੇ ਬਲ ਬਖਸ਼ਿਆ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਕੋਈ ਨਾ ਕੋਈ ਇਹੋ ਜਿਹਾ ਸਾਧਨ ਆਪਾਂ ਲੈ ਕੇ ਦਈਏ, ਠੀਕ ਹੈ, ਤਾਂ ਕਿ ਬੱਚੇ ਇਸ ਗੱਲੋਂ ਨਾ ਰਹਿ ਜਾਣ ਸਕੂਲ ਜਾਣ ਤੋਂ ਕਿ ਸਾਡੇ ਕੋਲ ਕੋਈ ਸਾਧਨ ਨਹੀਂ ਜਾਂ ਅਸੀਂ ਲੇਟ ਹੋ ਗਏ ਹਾਂ। ਆਹ ਪਿੱਛੇ ਜਿਹੇ ਮੈਂ ਲੜਕੀ ਨੂੰ ਵੇਖਿਆ ਸੀ, ਇੱਕ ਇੱਥੇ ਆ, ਉਹਨੂੰ ਮੈਂ ਪੁੱਛਿਆ ਕਿਉਂ ਸਕੂਲੋਂ ਆ ਗਈ ਵਾਪਸ? ਆਂਦੀ ਮੈਂ ਸਕੂਲ ਜਾਣ ਡਈ ਹਾਂ, ਲੇਟ ਹੋ ਗਈ ਹਾਂ, ਤੇ ਉੱਦਣ ਕੋਲ ਸਾਈਕਲ ਨਹੀਂ ਹੈਗਾ ਵੈਸੇ, ਲੇਟ ਹੋ ਗਈ ਹਾਂ ਤੇ ਸਕੂਲ ਦਾ ਗੇਟ ਬੰਦ ਹੋ ਗਿਆ ਸੀਗਾ। ਚਲੋ ਹੁਣ ਮੈਂ ਇਹ ਆਸ ਕਰਦਾ ਵਾਂ ਕਿ ਤੁਸੀਂ ਟਾਈਮ ਟੂ ਟਾਈਮ ਸਕੂਲ ਪਹੁੰਚੋਗੇ, ਸਕੂਲ ਤੋਂ ਬਾਅਦ ਛੁੱਟੀ ਤੋਂ ਬਾਅਦ ਟਾਈਮ ਟੂ ਟਾਈਮ ਤੁਸੀਂ ਆਪਣੇ ਘਰ ਨੂੰ ਆਓਗੇ। ਤੇ ਉਹਨਾਂ ਵੀਰਾਂ ਦਾ ਵੀ ਮੈਂ ਕਹਿੰਦਾ ਵਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਯੋਗਦਾਨ ਸਾਨੂੰ ਪੂਰਾ ਦੇਣ। ਤੇ ਬਾਹਰ ਵਾਲੇ ਆਪਣੇ ਛੋਟੇ ਬ੍ਰਦਰ ਦਾ ਵੀ ਮੈਂ ਬਹੁਤਾ ਪੂਰਾ ਪੂਰਾ ਧੰਨਵਾਦ ਕਰਦਾ। ਬਾਹਰ ਵਾਲੇ ਹੋਰ ਸੱਜਣਾਂ ਦਾ ਵੀ, ਆਪਣੇ ਜਿਹੜੇ ਰਿਸ਼ਤੇਦਾਰ ਉਹਨਾਂ ਦਾ ਕਰਦਾ, ਜਿਨ੍ਹਾਂ ਨੇ ਸਹਿਯੋਗ 'ਚ ਆਪਣਾ ਯੋਗਦਾਨ ਪਾਇਆ ਤੇ ਇਸ ਕੰਮ ਕਰਨ ਦੇ ਵਿੱਚ ਪੂਰਾ ਬਲ ਬਖਸ਼ਿਆ। ਤੇ ਗਾਂਹ ਲਈ ਵੀ ਮੈਂ ਸੋਚਦਾ ਕਿ ਚਲੋ ਵਾਹਿਗੁਰੂ ਇਸੇ ਤਰੀਕੇ ਨਾਲ ਬਲ ਬਖਸ਼ਦਾ ਰਵੇ ਤੇ ਮੈਂ ਇਸ ਤਰ੍ਹਾਂ ਦੇ ਕੰਮ ਕਰਦਾ ਰਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ?
10th class.
ਕਿੱਥੇ ਪੜ੍ਹਦੇ?
ਜਹਾਂਗੀਰ ਸਕੂਲ।
ਕੀ ਕਹਿਣਾ ਚਾਹੁੰਦੇ ਤੁਸੀਂ, ਅੱਜ ਤੁਹਾਨੂੰ ਸਾਈਕਲ ਦਿੱਤੇ ਜਾ ਰਹੇ, ਕੀ ਕਹੋਗੇ?
ਅਸੀਂ ਕਹਿੰਦੇ ਹਾਂ ਕਿ ਵਧੀਆ ਹੈ ਜੇ ਸਾਨੂੰ ਦੇ ਦਿੱਤੇ ਸਾਈਕਲ ਤੇ।
ਅੱਛਾ, ਤੁਰ ਕੇ ਜਾਂਦੇ ਸੀ ਪਹਿਲਾਂ?
ਹਾਂਜੀ।
ਅੱਛਾ, ਇੱਧਰ। ਹਾਂਜੀ ਬਾਊ, ਕੀ ਨਾਮ ਆਪਣਾ?
ਸਿਮਰਨ ਕੌਰ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਆਪਾਂ?
8th।
ਤੇ ਤੁਹਾਨੂੰ ਸਾਈਕਲ ਦਿੱਤੇ ਜਾ ਰਹੇ ਅੱਜ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ, ਵਧੀਆ ਲੱਗ ਰਿਹਾ।
ਤੁਰ ਕੇ ਜਾਂਦੇ ਸੀ ਪਹਿਲਾਂ?
ਹਾਂਜੀ।
ਚਲਾ ਲਓਗੇ?
ਹਾਂਜੀ।
ਠੀਕ ਆ। ਹਾਂਜੀ ਬਾਊ, ਕੀ ਨਾਮ ਤੁਹਾਡਾ?
ਮਨਦੀਪ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ?
7।
7th, Jahangir?
ਹਾਂਜੀ।
ਠੀਕ ਆ। ਤੇ ਅੱਜ ਸਾਈਕਲ ਦਿੱਤੇ ਜਾ ਰਹੇ ਤੁਹਾਨੂੰ, ਕਿੱਦਾਂ ਦਾ ਲੱਗਣ ਡਿਆ?
ਵਧੀਆ।
ਠੀਕ ਚਲਾ ਲਓਗੇ?
ਹਾਂਜੀ।
ਜੇ ਰੋਜ਼ ਜਾਓਗੇ ਸਕੂਲੇ?
ਹਾਂਜੀ।
ਅੱਗੇ ਵੀ ਰੋਜ਼ ਜਾਂਦੇ ਆ? ਠੀਕ ਆ। ਤੇ ਜਿੱਦਾਂ ਬਾਰਿਸ਼ ਹੋ ਜਾਂਦੀ ਫਿਰ ਤੇ ਬੜਾ ਔਖਾ ਹੋ ਜਾਂਦਾ, ਕਿਉਂਕਿ ਉੱਧਰ ਦੀ ਰਾਹ ਥੋੜ੍ਹਾ ਜਿਹਾ ਹੈ ਨਾ। ਚਲੋ ਠੀਕ ਆ, ਬੈਸਟ ਆਫ ਲੱਕ।
ਤੇ ਹੁਣ ਮਨ ਲਾ ਕੇ ਪੜ੍ਹਿਓ, ਠੀਕ ਹੈ? ਤੇ ਇਦਾਂ ਹੀ ਚਲੋ ਤੁਸੀਂ ਤੁਹਾਡੇ ਮਨ 'ਚੋਂ ਕੋਈ ਅਸੀਸ ਨਿਕਲੂਗੀ, ਉਸੇ ਤਰੀਕੇ ਨਾਲ ਆਪਾਂ ਹੋਰ ਅੱਗੇ ਅੱਗੇ ਵਧੀ ਜਾਵਾਂਗੇ, ਠੀਕ ਹੈ ਨਾ? ਹਾਂ, ਠੀਕ ਹੈ।
ਹਾਂਜੀ ਬਾਊ, ਕੀ ਨਾਮ ਤੁਹਾਡਾ?
ਪ੍ਰਭਜੋਤ ਕੌਰ।
ਕਿਹੜੇ ਸਕੂਲ ਪੜ੍ਹਦੇ?
ਜਹਾਂਗੀਰ।
ਕਿਹੜੀ ਕਲਾਸ ਆ?
10th class.
ਤੇ ਅੱਜ ਤੁਹਾਨੂੰ ਸਾਈਕਲ ਦਿੱਤੇ ਗਏ, ਕਿੱਦਾਂ ਦਾ ਫੀਲ ਹੋਣ ਡਿਆ ਤੁਹਾਨੂੰ?
ਵਧੀਆ ਫੀਲ ਹੁੰਦਾ ਹੈ।
ਤੇ ਰੋਜ਼ ਜਾਂਦੇ ਸੀ ਸਕੂਲੇ?
ਹਾਂਜੀ।
ਪੜ੍ਹਦੇ ਹੋ?
ਹਾਂਜੀ।
ਤੇ ਹੁਣ ਵੀ ਮਨ ਲਾ ਕੇ ਪੜ੍ਹਨਾ ਆ। ਨਾਮ ਤੁਹਾਡਾ?
ਸੰਦੀਪ ਕੌਰ।
ਕਿਹੜੀ ਕਲਾਸ ਪੜ੍ਹਦੇ?
ਛੇਵੀਂ।
ਕਿੱਥੇ ਸਕੂਲੇ ਜਾਂਦੇ?
ਜਹਾਂਗੀਰ।
ਤੇ ਸਾਈਕਲ ਅੱਜ ਤੁਹਾਨੂੰ ਦਿੱਤੇ ਜਾ ਰਹੇ ਆ ਭਾਈ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਕਿ ਬਹੁਤ ਵਧੀਆ, ਧੰਨਵਾਦ ਤੁਹਾਡਾ। ਬਹੁਤ ਵਧੀਆ ਲੱਗ ਰਿਹਾ।
ਅੱਛਾ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਤਨਵੀਰ ਹੈ।
ਕਿਹੜੀ ਕਲਾਸ 'ਚ ਪੜ੍ਹਦੇ?
8ਵੀਂ ਕਲਾਸ।
ਤੇ ਅੱਜ ਤੁਹਾਨੂੰ ਸਾਈਕਲ ਦਿੱਤੇ ਜਾ ਰਹੇ ਆ, ਕੀ ਕਹੋਗੇ?
ਮੈਨੂੰ ਬਹੁਤ ਵਧੀਆ ਲੱਗਣ ਡਿਆ ਵੀ ਸਾਨੂੰ ਸਾਈਕਲ ਦਿੱਤੇ ਗਏ।
ਪਹਿਲਾਂ ਕਦੀ ਇੱਦਾਂ ਉਪਰਾਲਾ ਹੋਇਆ ਤੁਹਾਡੇ ਪਿੰਡ?
ਨਹੀਂ।
ਤੇ ਕੋਈ ਬੱਸ ਜਾਂਦੀ ਸੀ ਇੱਥੋਂ?
ਨਹੀਂ।
ਕੋਈ ਬੱਸ ਨਹੀਂ ਜਾਂਦੀ, ਤੁਰ ਕੇ ਜਾਂਦੇ ਸੀ?
ਹਾਂਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ? 3-4 ਕਿਲੋਮੀਟਰ ਹੈਗਾ?
ਹਾਂਜੀ।
ਅੱਛਾ, ਹੁਣ ਪਹਿਲਾਂ ਪਹੁੰਚ ਜਾਇਆ ਕਰੋਗੇ?
ਹਾਂਜੀ।
ਠੀਕ ਆ। ਕੀ ਨਾਮ ਦਾ ਤੁਹਾਡਾ?
ਮਨਦੀਪ।
ਮਨਦੀਪ ਕੌਰ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ?
ਛੇਵੀਂ।
ਤੇ ਅੱਜ ਸਾਈਕਲ ਦਿੱਤੇ ਜਾ ਰਹੇ ਤੁਹਾਨੂੰ, ਕੀ ਕਹਿਣਾ ਚਾਹੋਗੇ?
ਪਹਿਲਾਂ ਤੁਰ ਕੇ ਜਾਂਦੇ ਹਾਂ, ਬਸਤੇ ਵੀ ਭਾਰੇ ਹੁੰਦੇ ਸੀ, ਬਹੁਤ ਤਕਲੀਫ ਹੁੰਦੀ ਸੀ। ਹੁਣ ਇਹਨਾਂ ਨੇ ਦੇ ਦਿੱਤੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਤੇ ਹੁਣ ਸਕੂਲ ਪਹਿਲਾਂ ਪਹੁੰਚ ਜਾਇਆ ਕਰੋਗੇ?
ਹਾਂਜੀ।
ਟਾਈਮ ਸਿਰ?
ਹਾਂਜੀ।
ਠੀਕ ਆ। ਤੇ ਕਿਹੜੀ ਕਲਾਸ 'ਚ ਪੜ੍ਹਦੇ?
ਛੇਵੀਂ।
ਵਧੀਆ ਕਲਾਸ 'ਚ?
ਹਾਂਜੀ, ਬਹੁਤ ਵਧੀਆ।
ਚਲੋ ਵਧੀਆ ਗੱਲ ਆ। ਕੀ ਨਾਮ ਤੁਹਾਡਾ?
ਪੀਨਾ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ?
ਪਲੱਸ 1।
ਤੇ ਅੱਜ ਤੁਹਾਨੂੰ ਸਾਈਕਲ ਦੇ ਦਿੱਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਧੰਨਵਾਦ। ਪਹਿਲਾਂ ਸਾਡੇ ਬਾਰੇ ਕਿਸੇ ਨੇ ਇੱਦਾਂ ਸੋਚਿਆ ਵੀ ਨਹੀਂ ਸੀ ਕਿ ਅਸੀਂ ਪਹਿਲਾਂ ਤੁਰ ਕੇ ਜਾਂਦੇ ਹੁੰਦੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਤੁਰ ਕੇ ਜਾਂਦੇ?
ਹਾਂਜੀ।
ਤੇ ਇੱਥੋਂ ਕੱਚਾ ਰਸਤਾ ਜਾਂਦਾ ਜਿਹੜਾ?
ਹਾਂਜੀ।
ਠੀਕ ਆ। ਤੇ ਕਦੀ ਪਹਿਲਾਂ ਕਦੀ ਉਪਰਾਲਾ ਹੋਇਆ ਇਹ ਪਿੰਡ ਦੇ ਵਿੱਚ ਕਦੀ?
ਹਾਂਜੀ, ਨਹੀਂ।
ਅੱਛਾ, ਠੀਕ ਆ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸ਼ਹਿਨਾਜ਼ਪ੍ਰੀਤ ਕੌਰ।
ਤੇ ਕੀ ਕਹਿਣਾ ਚਾਹੋਗੇ ਅੱਜ?
ਕਿ ਇਹਨਾਂ ਨੇ ਸਾਡੇ ਬਾਰੇ ਸੋਚਿਆ, ਬਹੁਤ ਵਧੀਆ ਗੱਲ ਹੈ ਅਤੇ ਮੈਂ ਇਹਨਾਂ ਦਾ ਦਿਲ ਤੋਂ ਧੰਨਵਾਦ ਕਰਨਾ ਚਾਹਾਂਗੀ।
ਠੀਕ ਆ ਜੀ, ਠੀਕ। ਤੇ ਬੱਚਿਓ, ਤੁਹਾਨੂੰ ਉੱਦਣ ਸਾਈਕਲ ਦਿੱਤੇ ਜਾ ਚੁੱਕੇ ਆ ਪਹਿਲਾਂ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ।
ਕੀ ਨਾਮ ਤੁਹਾਡਾ?
ਸ਼ਰਨਜੀਤ ਕੌਰ।
ਤੇ ਉੱਚੀ ਬੋਲੋ ਥੋੜ੍ਹਾ ਜਿਹਾ।
ਸ਼ਰਨਜੀਤ ਕੌਰ।
ਤੇ ਕੀ ਕਹਿਣਾ ਚਾਹੋਗੇ, ਵਧੀਆ ਜਾਂਦੇ ਹੁਣ ਸਕੂਲ?
ਹਾਂਜੀ।
ਪਹੁੰਚ ਜਾਂਦੇ ਟਾਈਮ ਨਾਲ? ਮੁਸ਼ਕਲ ਤਾਂ ਨਹੀਂ ਆਉਂਦੀ ਕੋਈ? ਠੀਕ ਆ। ਹਾਂਜੀ, ਤੁਸੀਂ?
ਹਾਂਜੀ, ਅਸੀਂ ਵੀਰ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਕਿ ਇਹਨਾਂ ਨੇ ਸਾਡੇ ਲਈ ਇੰਨਾ ਸੋਚਿਆ ਤੇ ਹੁਣ ਅਸੀਂ ਵਧੀਆ ਜਾਂਦੇ, ਟਾਈਮ ਸਿਰ ਹੀ ਜਾਂਦੇ ਸਕੂਲ।
ਤੇ ਇਕੱਠੇ ਜਾਂਦੇ ਸਾਰੇ?
ਹਾਂਜੀ।
ਇਹ ਇਕੱਠੇ ਹੀ ਹਨਾ?
ਹਾਂਜੀ।
ਤੇ ਜਿਨ੍ਹਾਂ ਦਾ ਪਲੱਸ 1 ਚ ਆ, ਉਹ ਤੇ ਪਹਿਲਾਂ ਛੁੱਟੀ ਹੋ ਜਾਂਦੀ ਹੋਣੀ ਆ।
ਹਾਂਜੀ।
ਠੀਕ ਆ, ਠੀਕ ਆ। ਚਲੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਜੇ। ਭਾਈ ਸਾਹਿਬ ਉਹਨਾਂ ਨੇ ਤੁਹਾਡੇ ਲਈ ਸਾਈਕਲ ਦਾ ਪ੍ਰਬੰਧ ਸਮੂਹ ਵੀਰਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਛੋਟੇ ਬ੍ਰਦਰ ਰਜਿੰਦਰਬੀਰ ਸਿੰਘ ਰਮਨ ਯੂਕੇ ਤੋਂ ਬਹੁਤ ਸਾਰਾ ਸਹਿਯੋਗ ਦਿੱਤਾ ਉਹਨਾਂ ਨੇ, ਤੇ ਅਮਰੀਕਾ ਤੋਂ ਉਹਨਾਂ ਦੇ ਵੱਡੇ ਭੈਣ ਜੀ, ਠੀਕ ਹੈ, ਉਹਨਾਂ ਨੇ ਸਹਿਯੋਗ ਦਿੱਤਾ। ਉਹਨਾਂ ਦੇ ਫਾਦਰ ਸਾਹਿਬ ਸਰਦਾਰ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਇੱਕ ਨਿੱਕੀ ਜਿਹੀ ਕੋਸ਼ਿਸ਼ ਦਾ ਸਦਕਾ ਤੁਹਾਨੂੰ ਸਾਰਿਆਂ ਨੂੰ ਸਾਈਕਲ ਪ੍ਰੋਵਾਈਡ ਕੀਤੇ ਆ। ਤੇ ਵਧੀਆ ਪੜ੍ਹਨਾ ਆ, ਵਧੀਆ ਸਕੂਲ ਜਾਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਬੱਚਿਆਂ ਨੂੰ ਸਾਈਕਲ ਦਿੱਤੇ ਜਾ ਰਹੇ ਆ, ਤੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਮਹਾਰਾਜ, ਬੜੀ ਧੰਨਵਾਦ ਕਿ ਤੁਹਾਡੇ ਹੱਥ ਆ ਵੀ ਤੁਸੀਂ ਇਹਨਾਂ ਨੇ ਕੁਰਬਾਨੀ ਕੀਤੀ ਆ ਤੇ ਸਕੂਲੇ ਬੱਚੇ ਜਾਣਗੇ ਤੇ ਟਾਈਮ ਦੇ ਨਾਲ ਜਾਣਗੇ, ਟਾਈਮ ਨਾਲ ਆਉਣਗੇ ਉੱਥੋਂ।
ਠੀਕ ਹੈ। ਪਹਿਲਾਂ
ਤੁਰ ਕੇ ਜਾਂਦੇ ਸੀ ਇਹਨਾਂ, ਗਰਮੀ, ਜਦੋਂ ਗਰਮੀ ਹੁੰਦੀ ਆ ਉਦੋਂ ਵੀ ਬਹੁਤ ਤਕਲੀਫ ਸੀ।
ਹਾਂਜੀ।
ਤੇ ਜਾ ਕੇ ਲਿਆਉਣਾ ਪੈਂਦਾ ਸੀ, ਹੁਣ ਇਹ ਆਪਣੇ ਆਪ ਹੀ ਚੱਲ ਜਾਣਗੇ।
ਠੀਕ ਹੈ ਜੀ। ਤੇ ਪਹਿਲਾਂ ਕਦੀ ਹੋਇਆ ਉਪਰਾਲਾ ਪਿੰਡ 'ਚ?
ਨਾ ਜੀ ਨਾ, ਇੱਥੇ ਸਾਡੇ ਪਿੰਡ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ ਇਹੋ ਜਿਹੀ।
ਠੀਕ ਹੈ, ਠੀਕ ਹੈ ਜੀ, ਬਹੁਤ ਧੰਨਵਾਦ। ਹਾਂਜੀ ਮਾਤਾ ਜੀ।
ਪਹਿਲੀ ਵਾਰ ਮਿਲੇ ਸਾਈਕਲ ਬੱਚਿਆਂ ਨੂੰ।
ਠੀਕ ਹੈ ਜੀ।
ਇੰਨੀ ਧੰਨਵਾਦ ਪਹਿਲੀ ਵਾਰ ਕੀਤੀ ਤੁਸੀਂ।
ਠੀਕ ਹੈ ਜੀ।
ਬੱਚਿਆਂ ਵਾਸਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਚਲੋ, ਮਾਲਕ ਤੁਹਾਨੂੰ ਵੀ ਬਹੁਤੀ ਬਹੁਤੀ ਇਹਨੂੰ ਵੀ ਤਰੱਕੀ ਦੇਵੇ, ਜਿਹੜਾ ਬੱਚਿਆਂ ਦਾ ਸੋਚਦੇ ਜੋ।
ਹਾਂਜੀ, ਹਾਂਜੀ, ਠੀਕ ਹੈ ਜੀ।
ਬੱਚੇ ਚਲੋ ਟਾਈਮ ਨਾਲ ਜਾਣਗੇ, ਪੜ੍ਹਨਗੇ।
ਠੀਕ ਹੈ ਜੀ।
ਸਾਡੀ ਵੀ ਜਾਨ ਸੌਖੀ ਰਹੂਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਧੰਨਵਾਦ। ਓਕੇ।